ਤੋਂ ਪਹਿਲਾਂ ਅੱਜ ਮੈਂ ਖਾਲਸੇ ਦੇ ਪਵਿੱਤਰ ਸਿਰਜਣਾ ਦਿਵਸ ਦੀ ਖਾਲਸੇ ਦੇ ਸਿਰਜਣਾ ਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚ ਕੇ ਸਮੁੱਚਾ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਵੀ ਮਹਿਸੂਸ ਕਰਦਾ, ਮਾਣ ਵੀ ਮਹਿਸੂਸ ਕਰਦਾ ਕਿ ਖਾਲਸੇ ਦੇ ਸਿਰਜਣਾ ਦਿਵਸ ਦੀ ਇਸ ਧਰਤੀ ਤੇ ਆ ਕੇ ਸਿਰਜਣਾ ਦਿਵਸ ਦੇ ਦਿਹਾੜੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਤਵੱਕੋਂ ਖਾਲਸੇ ਤੋਂ ਰੱਖੀ ਸੀ, ਖਾਲਸਾ ਸੋ ਜੋ ਦੁਸ਼ਟ ਕੋ ਗਾਲੇ, ਖਾਲਸਾ ਸੋ ਜੋ ਨਿਰਧਨ ਕੋ ਪਾਲੇ। ਸੋ ਅੱਜ ਮੈਂ ਕਹਿ ਸਕਦਾ ਕਿ ਅਸੀਂ ਜਿਸ ਤਰ੍ਹਾਂ ਖਾਲਸੇ ਦੀ ਮਤਲਬ ਇਹ ਪਹਿਚਾਣ ਕਹਿ ਲਓ, ਖਾਲਸੇ ਦੇ ਨਾਂ ਨਾਲ ਜੁੜੀ ਇੱਕ ਜਥੇਬੰਦੀ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦੀ ਆਵਾਜ਼ ਆ, ਉਹਦੇ ਵੱਲੋਂ ਆ ਰਹੀ ਲੋਕ ਸਭਾ ਦੀ ਚੋਣ ਜਿਹੜੀ ਆ, ਉਸ ਚੋਣ ਦੇ ਵਿੱਚ ਵੀ ਜਿਹੜੇ ਉਮੀਦਵਾਰ ਐਲਾਨੇ ਜਾਣ ਦਾ ਖਾਲਸੇ ਦੇ ਨਾਂ ਨਾਲ ਜਾਣੀ ਜਾਂਦੀ ਸੀਟ ਸ਼ ਸ੍ਰੀ ਅਨੰਦਪੁਰ ਸਾਹਿਬ ਤੋਂ ਖਾਲਸੇ ਦੇ ਸਿਰਜਣਾ ਦਿਵਸ 'ਤੇ ਖਾਲਸੇ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਸੇਵਾ ਕਰਨ ਲਈ ਇਸ ਥਾਂ 'ਤੇ ਭੇਜਿਆ। ਇਹ ਮੇਰੇ ਲਈ ਕਈ ਪਾਸਿਆਂ ਤੋਂ ਖੁਸ਼ੀ ਅਤੇ ਚਾਵਾਂ ਵਾਲਾ ਦਿਹਾੜਾ ਮੈਂ ਕਹਿ ਸਕਦਾ। ਪਾਰਟੀ ਪ੍ਰਧਾਨ ਅਤੇ ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਔਰ ਮੈਂ ਕਹਿ ਸਕਦਾ ਕਿ ਸਭ ਤੋਂ ਵੱਡਾ ਵਿਸ਼ਵਾਸ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ 'ਤੇ ਕੀਤਾ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ 'ਤੇ ਸਾਨੂੰ ਪੂਰਨ ਭਰੋਸਾ, ਉਹ ਸਭ ਇੱਜ਼ਤ ਮਾਣ ਸਤਿਕਾਰ ਵੀ ਦਿੰਦੇ ਨੇ, ਉਹ ਸਾਡੇ ਨਾਲ ਡਟ ਕੇ ਖੜ੍ਹਦੇ ਨੇ ਔਰ ਉਹਨਾਂ ਨੇ ਹਮੇਸ਼ਾ ਭਾਰਤ ਦੀ ਲੋਕ ਸਭਾ ਵਿੱਚ ਜੇ ਮੈਨੂੰ ਭੇਜਿਆ ਤਾਂ ਇਸ ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਆ। ਸੋ ਅੱਜ ਕਹਿ ਸਕਦਾ ਕਿ ਜਿਹੜੀ ਲੋਕ ਸਭਾ ਦੀ ਆ ਰਹੀ ਚੋਣ ਆ, ਉਹ ਚੋਣ ਕੇਵਲ ਐਮ ਪੀ ਬਣਾਉਣ ਦੀ ਚੋਣ ਨਹੀਂ, ਉਹ ਚੋਣ ਇੱਜ਼ਤ ਅਤੇ ਅਣਖ ਦਾ ਸਵਾਲ ਵੀ ਆ, ਦਿੱਲੀ ਨਾਲ ਸਿੱਧੀ ਪੰਜਾਬ ਦੀ ਟੱਕਰ ਵੀ ਆ। ਦਿੱਲੀ ਅਤੇ ਪੰਜਾਬ ਦੀ ਟੱਕਰ ਦੇ ਵਿੱਚ ਮੈਂ ਕਹਿ ਸਕਦਾ ਕਿ ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹਨਗੇ। ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ 'ਤੇ ਹੀ ਵਿਸ਼ਵਾਸ ਆ, ਕਿਉਂਕਿ ਜਿਹਨੇ ਪੰਜਾਬ ਦਾ ਖਾਧਾ ਪੀਤਾ ਹੰਢਾਇਆ ਉਹ ਲਾਜ਼ਮੀ ਤੌਰ 'ਤੇ ਪੰਜਾਬ ਨਾਲ ਖੜ੍ਹੇਗਾ। ਅੱਜ ਦਿੱਲੀ ਅਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਾਰ ਦੇਣ ਲਈ ਸਮੁੱਚੀ ਇੱਕ ਆਵਾਜ਼ ਜਿਹੜੀ ਪੰਥ ਦੀ ਜ਼ਰੂਰਤ ਸੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਕੇਸਰੀ ਨਿਸ਼ਾਨ ਲਹਿਰਾਉਣ ਦੀ ਅਪੀਲ ਜਿਹੜੀ ਕੀਤੀ ਆ, ਉਹ ਮੈਂ ਸਮਝਦਾ ਸਮੁੱਚੇ ਖਾਲਸਾ ਪੰਥ ਦੀ ਇੱਕ ਜੁੜਤਾ, ਇੱਕ ਸੁਰਤਾ ਲਈ ਇੱਕ ਰਾਹ ਬਣਾਇਆ।
ਔਰ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਲਾਜ਼ਮੀ ਤੌਰ ਤੇ ਮਜ਼ਬੂਤ ਹੋ ਕੇ ਦਿੱਲੀ ਨਾਲ ਲੜਾਈ ਲੜਨ ਲਈ ਅੱਗੇ ਆਏਗਾ।
ਵੈਸੇ ਸਰ, ਕਿਵੇਂ ਦੇਖਦੇ ਹੋ ਮੁਕਾਬਲਾ ਕੜਾ?
ਚੋਣ ਹੋਏਗੀ। ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜਦੋਂ ਪੰਜਾਬ ਦਾ ਸਵਾਲ ਆਏਗਾ, ਪੰਜਾਬ ਦੀ ਮੁੱਛ ਦਾ ਸਵਾਲ ਹੋਏਗਾ, ਪੰਜਾਬ ਦੀ ਅਣਖ ਗੈਰਤ ਦਾ ਸਵਾਲ ਹੋਏਗਾ, ਤਾਂ ਫਿਰ ਪਾਰਟੀਬਾਜ਼ੀ ਧੜੇਬੰਦੀ ਨਹੀਂ ਲੋਕਾਂ ਨੇ ਦੇਖਣੀ, ਕੇਵਲ ਤੇ ਕੇਵਲ ਪੰਜਾਬ ਤੇ ਪੰਜਾਬੀਅਤ ਦੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਹੈ। ਤੇ ਇਤਿਹਾਸ ਗਵਾਹ ਕਿ ਜਦ ਸ਼ਾਮ ਸਿੰਘ ਅਟਾਰੀ ਵਰਗੇ ਬਜ਼ੁਰਗ ਅਵਸਥਾ ਵਿੱਚ ਵੀ ਲੋਕਾਂ ਨੇ ਮੜਾਸੇ ਬੰਨ੍ਹ ਕੇ ਅੰਗਰੇਜ਼ਾਂ ਨੂੰ ਭਜਾਉਣ ਲਈ ਮਤਲਬ ਜੰਗੇ ਮੈਦਾਨ ਦੇ ਵਿੱਚ ਆ ਕੇ ਕੁੱਦੇ ਸੀ। ਸੋ ਅੱਜ ਤਾਂ ਮੈਂ ਸਮਝਦਾ ਕਿ ਇਹ ਜਿਹੜੀ ਚੁਣੌਤੀ ਆ ਪੰਜਾਬ ਦੇ ਲੋਕਾਂ ਨੂੰ, ਸਾਡੇ ਘਰ ਵਿੱਚ ਆ ਕੇ ਸਾਡੇ ਸਿਰ ਪਾੜ ਗਏ, ਬੰਦੇ ਮਾਰ ਗਏ, ਅੱਖਾਂ ਕੱਢ ਕੇ, ਟਰਾਲੀਆਂ ਟਰੈਕਟਰ ਤੋੜ ਗਏ, ਕਿਸੇ ਦੇ ਐਫ ਆਈ ਆਰ ਤੱਕ ਦਰਜ ਨਹੀਂ ਹੋਈ ਅਤੇ ਕੋਈ ਮਤਲਬ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਪੰਜਾਬੀਆਂ ਨੂੰ ਹਰਿਆਣੇ ਦੇ ਵਿੱਚ ਪੈਰ ਧਰਨ ਦਾ ਮਤਲਬ ਕੋਈ ਚਾਂਸ ਹੀ ਨਹੀਂ ਦਿੱਤਾ ਗਿਆ। ਅੱਜ ਪੰਜਾਬ ਨੂੰ ਕੱਖੋਂ ਹੌਲੇ ਬਣਾ ਕੇ ਰੱਖਤਾ। ਅੱਜ ਪੰਜਾਬ ਦੇ ਲੋਕਾਂ ਦੀ ਇੱਜ਼ਤ, ਅਣਖ ਅਤੇ ਗੈਰਤ ਜਿਹੜੀ ਆ ਉਹ ਜਾਗੀ ਆ। ਇਸੇ ਕਰਕੇ ਪੰਜਾਬ ਬਚਾਓ ਯਾਤਰਾ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਵੀ ਕੋਈ ਤਾਂ ਪੰਜਾਬ ਨੂੰ ਬਚਾਉਣ ਵਾਲਾ ਆਇਆ, ਕੋਈ ਤਾਂ ਪੰਜਾਬ ਦਾ ਦਰਦ ਲੈ ਕੇ ਤੁਰਿਆ। ਸੋ ਅੱਜ ਪੰਜਾਬੀਆਂ ਦਾ ਦਰਦ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੁਰਿਆ, ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਖੜ੍ਹਨਗੇ।
ਵੈਸੇ ਤਾਂ ਪਿਛਲੀ ਵਾਰੀ ਭਾਈਵਾਲੀ ਪਾਰਟੀ ਸੀ, ਹੈਂਡਲ ਕਰੋ ਕਿ
ਦੇਖੋ, ਗੱਲ ਇਹ ਆ ਵੀ ਜਿਹੜੇ ਆ ਚੌਂ ਕੋਨੇ ਮੁਕਾਬਲੇ ਹੋ ਸਕਦਾ ਪੰਜ ਕੋਨੇ ਹੀ ਹੋ ਜਾਣ, ਵੀ ਜਦੋਂ ਅੱਡ ਅੱਡ ਇਹ ਵੱਖਰੀ ਕਿਸਮ ਦੀ ਲੜਾਈ ਹੋਣੀ ਹੈ। ਅਤੇ ਸਾਨੂੰ ਆਸ ਆ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਕਿਸੇ ਨੇ ਕਾਂਗਰਸ, ਕਿਸੇ ਨੇ ਆਪ ਨਹੀਂ ਦੇਖਣੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ 'ਚੋਂ ਸੀਟਿੰਗ ਐਮ ਪੀ ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਤੋ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ। ਅਤੇ ਮੈਨੂੰ ਐਂ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ, ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ 'ਤੇ ਆਦਾਨ ਪ੍ਰਦਾਨ ਕਰ ਸਕਦੇ ਨੇ, ਜੇ ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ, ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ, ਅਤੇ ਕਈ ਸੀਟਿੰਗ ਐਮ ਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ, ਤਾਂ ਮੈਨੂੰ ਲੱਗਦਾ ਪੰਜਾਬ ਦੇ ਨਾਂ 'ਤੇ, ਪੰਜਾਬੀਅਤ ਦੇ ਨਾਂ 'ਤੇ ਲਾਜ਼ਮੀ ਤੌਰ 'ਤੇ ਭਾਵੇਂ ਕੋਈ ਆਪ ਪਾਰਟੀ ਦਾ, ਭਾਵੇਂ ਕੋਈ ਕਾਂਗਰਸ ਪਾਰਟੀ 'ਚ ਆ, ਲਾਜ਼ਮੀ ਤੌਰ 'ਤੇ ਉਹ ਅਕਾਲੀ ਦਲ ਨਾਲ ਖੜ੍ਹੇਗਾ ਜਦੋਂ ਪੰਜਾਬ ਅਤੇ ਪੰਜਾਬੀ ਦੀ ਗੱਲ ਆਏਗੀ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਗ ਫਸਾਏ ਆ, ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ ਅਤੇ ਪੰਜਾਬ ਦੇ ਲੋਕ ਸਾਡੀ ਪਿੱਠ 'ਤੇ ਆਉਣਗੇ। ਲਾਜ਼ਮੀ ਤੌਰ 'ਤੇ ਸਾਨੂੰ ਪੂਰਾ ਭਰੋਸਾ, ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ ਪੰਜਾਬ ਦੇਖਣਾ, ਪੰਜਾਬੀਅਤ ਦੇਖਣੀ ਆ, ਪੰਜਾਬ ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ 'ਤੇ ਅਕਾਲੀ ਦਲ ਨਾਲ ਖੜ੍ਹਨਗੇ, ਐਸਾ ਸਾਨੂੰ ਵਿਸ਼ਵਾਸ ਹੈ।
ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਇੱਥੇ